ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਰਾਗ ਆਸਾ ਮਹੱਲਾ ਪਹਿਲਾ ਅਸ਼ਟਪਦੀਆ ਘਰ ਤੀਜਾ ਅਸ਼ਟ ਛੱਛਾ ਨਹੀਂ ਬੋਲਣਾ ਅਸ਼ਟਪਦੀਆ ਘਰ ਤੀਜਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਜਿਨ ਸਿਰ ਸੋਹਣ ਪਟੀਆਂ ਮਾਂਗੀ ਪਾਏ ਸੰਧੂਰ ਜੇਨ ਸਿਰ ਸੋਹਣ ਪੱਟੀਆਂ ਪੱਟੀਆਂ ਥੋੜਾ ਜਿਹਾ ਕਸ ਕੇ ਬੋਲਨਾ ਜੇਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਧੂਰ ਸੇ ਸਿਰ ਕਾਤੀ ਮੁੰਨੀਆਂ ਨਾ ਮੁੰਨੀਆਂ ਨਾ ਸੇ ਸਿਰ ਕਾਤੀ ਮੁੰਨੀਆਂ ਨਾ ਗਾਲ ਵਿੱਚ ਆਵੇ ਧੂੜ ਗਾਲ ਪੁਲਾ ਹੀ ਬੋਲਣਾ ਮਹਿਲਾ ਅੰਦਰ ਹੋਦੀਆ ਹੁਣ ਬਹਿਣ ਨਾ ਮਿਲਨ ਹਦੂਰ ਹੁਣ ਬਹਿਣ ਨਾ ਮਿਲਨ ਹਦੂਰ ਹੁਣ ਨਾਣਾ ਨਾਣੀ ਨਾਲੇ ਪਾਦੂ ਚਾਰਨ ਕਰਨੇ ਹਨ ਹੁਣ ਬਹਿਣ ਨਾ ਮਿਲਨ ਹਦੂਰ ਆਦੇਸ ਬਾਬਾ ਆਦੇਸ ਆਦਪੁਰਖ ਤੇਰਾ ਅੰਤ ਨਾ ਪਾਇਆ ਕਰ ਕਰ ਦੇਖੈ ਵੇਸ ਰਹਾਉ ਜਦੁ ਹੁਸੀਆ ਵਿਆਹੀਆ ਜਦ ਤੋਂ ਹਣੀ ਕੈ ਨਾ ਜਦੋਂ ਜਦੋਂ ਸਿਆ ਵਿਆਹੀਆ ਜਦੋਂ ਤੇ ਯਮਕ ਲੱਗ ਜੀ ਜਦੋਂ ਸਿਆ ਵਿਆਹੀਆ ਲਾੜੇ ਸੋਹਣ ਪਾਸ ਵਿਆਹੀਆ ਪਾਠ ਇਕੱਠਾ ਹੀ ਕਰਨਾ ਹੀ ਡੋਲੀ ਚੜ ਆਈਆ ਹੀ ਡੋਲੀ ਚੜ ਆਈਆ ਹੀ ਡੋਲੀ ਚੜ ਆਈਆ ਦੰਦ ਖੰਡ ਕੀਤੇ ਰਾਸ ਉੱਪਰ ਹੋ ਪਾਣੀ ਵਾਰੀਐ ਝੱਲੇ ਝਿਮਕਣ ਪਾਸ ਹਾਂਜੀ ਉੱਪਰ ਹੋ ਪਾਣੀ ਵਾਰੀਐ ਝੱਲੇ ਝਿਮਕਣ ਕੰਨ ਬੋਲਣਾ ਝਿਮਕਣ ਕੱਗਾ ਨਹੀਂ ਬੋਲ ਜਾਣਾ ਝੱਲੇ ਕਸ ਕੇ ਬੋਲਣਾ ਝਿਮਕਣ ਪੁਲਈ ਬੋਲਣਾ ਝਮਕਣ ਨਹੀਂ ਕਹਿਦਣਾ ਉੱਪਰ ਹੋ ਪਾਣੀ ਵਾਰੀਐ ਝੱਲੇ ਝਿਮਕਣ ਪਾਸ ਇਕ ਲਖ ਲਹਿਨ ਬੈਠੀ ਆ ਜੀ ਬੈਠੀ ਆ ਉਚਾਰਨ ਕਰਨਾ ਭੱਠੀ ਆ ਨਹੀਂ ਲੈਣਾ ਲਖ ਲਹਿਨ ਖੜੀ ਆ ਖੜੀ ਆ ਇਹ ਨਹੀਂ ਭਾਰਾ ਬੋਲਣਾ ਲਖ ਲਹਿਨ ਖੜੀ ਆ ਖੜਨ ਦਾ ਵਾਚਕ ਹੈ ਖੜੇ ਹੁੰਦਾ ਗਰੀ ਛਹਾਰੇ ਖਾਂਦੀ ਆ ਮਾਨਣ ਸੇਜੜੀ ਆ ਮਾਨਣ ਸਿੱਜੜੀ ਆ ਸਿੱਜੜੀ ਆ ਪਾਠ ਕਿਸਕੇ ਹੀ ਉਚਾਰਨ ਕਰਨਾ ਤਿੰਨ ਗਾਲਮ ਸਿਲਕਾ ਪਾਈ ਆ ਤਿੰਨ ਗਾਲ ਸਿਲਕਾ ਪਾਈਆ ਤੈਨ ਗਾਲ ਸਿਲਕਾ ਪਾਈਆ ਟੁੱਟਣਾ ਮੋਤ ਸਰੀਆ ਟੁੱਟਣਾ ਮੂਤ ਸਰੀਆ ਇਹ ਵੱਖਰਾ ਹੀ ਪਾਠ ਕਰਨਾ ਮੂਤ ਸਰੀਆ ਇਕੱਠਾ ਲਿਖਿਆ ਹੋਇਆ ਵੱਖਰਾ ਪਾਠ ਹੈ ਮੂਤ ਸਰੀਆ ਧੰਨ ਜੋਵਣ ਵੈਰੀ ਹੋਏ ਜਿਨੀ ਰੱਖੇ ਰੰਗ ਲਾਈ ਜਿਨੀ ਰੱਖੇ ਰੰਗ ਲਾਈ ਦੂਤਾ ਨੂੰ ਫਰਮਾਇਆ ਲੈ ਚੱਲੇ ਪਤ ਗਵਾਈ ਜੇ ਤਿਸ ਭਾਵੈ ਦੇ ਵਡਿਆਈ ਜੇ ਭਾਵੈ ਦੇ ਸਜਾਈ ਅੱਗੋ ਦੇ ਜੇ 체ਤੀ ਹੈ ਅੱਗੋ ਦੇ ਪਾਠ ਕਠਈਆ ਵਿੱਚ ਥੋੜੀ ਡੈਸ਼ ਦੇ ਕੇ ਬੋਲਣਾ ਅੱਗੋ ਦੇ ਜੇ 체ਤੀ ਹੈ ਅੱਗੋ ਦੇ ਜੇ 체ਤੀ ਹੈ ਤਾਂ ਕਾਇਤ ਮਿਲੈ ਸਜਾਈ ਸਾਹਾ ਸੁਰਤ ਗਵਾਈਆ ਇੱਕ ਬਿੰਦੀ ਲਾਉਣੀ ਹੈ ਸਾਤ ਬਿੰਦੀ ਨੀ ਲਾਉਣੀ ਐ ਸਾਹਾ ਸੁਰਤ ਗਵਾਈਆ ਰੰਗ ਤਮਾਸੈ ਚਾਇ ਬਾਬਰ ਵਾਣੀ ਫਿਰ ਗਈ ਹਾਂ ਬਾਬਰ ਵਾਣੀ ਬਾਬਰ ਵਾਣੀ ਇਕੱਠਾ ਨਹੀਂ ਕਹਿ ਦੇਣਾ ਬਾਬਰ ਵਾਣੀ ਫਿਰ ਗਈ ਕੋਇਰ ਕੋਇਰ ਨਾ ਰੋਟੀ ਖਾਈ ਕੋਇਰ ਕਿ ਕੇ ਔਂਕੜਾ ਕੋਇਰ ਨਹੀਂ ਕਹਿਣਾ ਕੋਇਰ ਨਾ ਰੋਟੀ ਖਾਈ ਟਿਕਣਾ ਵਕਤ ਖੁਆਈ ਐ ਵਕਤ ਖਖਾ ਵਿੱਚ ਬੋਣਾ ਵਕਤ ਨਹੀਂ ਰਹਿਣਾ ਟਿਕਣਾ ਪੂਜਾ ਜਾਏ ਚੌਕੇ ਵਿਣ ਹਿੰਦਵਾਣੀਆਂ ਚੌਕੇ ਵਿਣ ਹਿੰਦਵਾਣੀਆਂ ਚੌਕੇ ਵਿਣ ਹਿੰਦਵਾਣੀਆਂ ਕਿਉ ਟਿੱਕੇ ਕਿਉ ਟਿੱਕੇ ਕੱਢਣਾ ਆਏ ਕਿਉ ਕਿਉ ਟਿੱਕੇ ਕੱਢਾ ਹੈ ਇਥੇ ਝਮਕ ਲੱਗ ਜਗੀ ਨਾਏ ਨਾਏ ਪਾਠ ਕਹਿਣਾ ਇਹ ਨਾ ਹੀ ਨਹੀਂ ਕਹਿਣਾ ਕਿਉ ਟਿੱਕੇ ਕੱਢੈ ਨਾਏ RAM ਨਾ ਕਬ ਹੂੰ ਚੇਤੇਯੋ ਕਬ ਹੂੰ ਉਤੇ ਟਿੱਪੀ ਨਹੀਂ ਹੈਗੀ ਆ RAM ਨਾ ਕਬ ਹੂੰ ਚੇਤੇਯੋ RAM ਨਾ ਕਬ ਹੂੰ ਚੇਤੇਯੋ ਹੁਣ ਕਹਿਣ ਨਾ ਮਿਲੈ ਖੁਦਾਏ ਹੁਣ ਕਹਿਣ ਨਾ ਮਿਲੈ ਖੁਦਾਏ ਇੱਕ ਘਰ ਆਵਹਿ ਆਪਣੈ ਇੱਕ ਮਿਲ ਮਿਲ ਪੁੱਛੈ ਸੁਖ ਇੱਕ ਨਾਂ ਇਹੋ ਲਿਖਿਆ सुख पोला बोल दो मिल मिल पुछ है सुख दरमाना जा नो लिखे बहु बेह दुख जो ते है। नानक क्या मानुख नानक क्या मानुख मानुख आसा महला पहला कहा सुखेल तबेला घोड़े ਕਹਾ ਪੀਰੀ ਸਹਨਾਈ ਦੂਵੇਂ ਕਹਾ ਪਦਾਂ ਤੇ ਯਮਕ ਲੱਗਦੀ ਅੱਗੇ ਵੀ ਜਿੰਨੇ ਕਹਾ ਪਦ ਆਉਣਗੇ ਯਮਕ ਲਾਦਣੀ ਕਹਾ ਸੁ ਤੇਗ ਬੰਦ ਗਾਡੇਰੜ ਗਾਡੇਰੜ ਯਾਨੀ ਦੋ ਡੈਸ਼ਾਂ ਦੇ ਕੇ ਬੋਲਣਾ ਗਾਡੇਰੜ ਪਾਠ ਇਕੱਠਾ ਹੀ ਹੈ ਗਾਡੇਰੜ ਗਾਡੇਰੜ ਕਹਾ ਸੁਤੀਗ ਬੰਦ ਗਾਡੀ ਰੜ ਕਹਾ ਸੁ ਲਾਲ ਕਵਾਈ ਕਹਾ ਸੁ ਆਰਸੀਆ ਮੁਹ ਬੰਕੇ ਕਿੱਥੇ ਨੇ ਉਹ ਤਲਵਾਰਾਂ ਦੇ ਗਾਤਰੇ ਗਾਡੀ ਰੜ ਹਾਂਜੀ ਤੇ ਉਹ ਰੇਡ ਗੱਡੀਆਂ ਰੱਥ ਹਾਂ ਗਾਡੀ ਰੜ ਹਾਂ ਰੇਡ ਗੱਡੀਆਂ ਰੱਥ ਉਹ ਲਾਲ ਚੋਗੇ ਯਾਨੀ ਵਰਦੀਆਂ

कहा सो कारदर मंडप महला कहा सो बंक सराई कहा सो सेज सुखली कामण जिस देख नींद न पाई कहा सो पान तंबुली हरमा हुइया छाई माई इस जर कारण कणी विगुत्ती ए न जर घडी खवाई विगुत्ती कस की बोलन ਪਾਪਾ ਵੱਜੋ ਖੂਵੇਂ ਨਾਹੀ ਮੋਇਆ ਸਾਥ ਨਾ ਜਾਈ ਪਾਪਾ ਵੱਜੋ ਖੂਵੇਂ ਨਾਹੀ ਇਥੇ ਵਿਸਰਾਮ ਮੋਇਆ ਇਥੇ ਜਮਕ ਲਾ ਦਨੀ ਮੋਇਆ ਨਹੀਂ ਗਣਾ ਮੋਇਆ ਸਾਥ ਨਾ ਜਾਈ ਜੇ ਸੁਨੋ ਆਪ ਖੁਆਇ ਕਰਤਾ ਖੁਸ ਲਏ ਚੰਗਿਆਈ ਇਹ ਖੁਸ ਪਦ ਜਿਹੜਾ ਥੋੜਾ ਜਿਹਾ ਕੱਸ ਕੇ ਗੀਣਾ ਕੋਟੀ ਹੂ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇ ਥਾਨ ਮੁਕਾਮ ਜਲੇ ਬਿਜ ਮੰਦਰ ਮੁਛ ਮੁਛ ਕੋਇਰ ਰੁਲਾਇਆ ਬਿਜ ਮੰਦਰ ਜਿਹੜਾ ਪਾਠ ਸੰਬੰਧਕ ਹੈ ਮੁਛ ਮੁਛ ਥੋੜਾ ਜਿਹਾ ਕਸ ਕੇ ਬੋਲਣਾ ਹੈ ਮੁਛ ਮੁਛ ਕੋਇਰ ਰੁਲਾਇਆ ਕੋਈ ਮੁਗਲ ਨਾ ਹੁਆ ਅੰਦਾ ਕਿਨ ਨਾ ਪਰਚਾ ਲਾਇਆ ਮੁਗਲ ਪਠਾਨਾ ਭਈ ਲੜਾਈ ਰਣ ਮਹਿਤੀ ਗਵਗਾਈ 19 ਤੁਪਕਤਾਨ ਚਲਾਈ 19 ਹਸਤ ਚਿੜਾਈ ਇਹ 19 ਨੰਨੇ ਦੇ ਹਲੰਤ ਹੈ ਧਿਆਨ ਨਾਲ ਉਚਾਰਨ ਕਰਨਾ 19 ਹਸਤ ਚਿੜਾਈ ਚਿੜਾਈ ਪੋਲਾ ਬੋਲਣਾ ਚੜਾਈ ਨਹੀਂ ਕਹਿ ਦੇਣਾ ਚੱਚੇ ਦੀ ਸਿਆਰੀ ਹੈ ਚਿੜਾਈ ਜੇਨ ਕੀ ਚੀਰੀ ਦਰਗਹ ਫਾਟੀ ਜੇਨਾ ਮਰਣਾ ਭਾਈ ਇਹ ਫਾਟੀ ਪਾਠ ਜਿਹੜਾ ਨਾ ਮੁੱਖ ਪਾਠ ਹੈ ਪ੍ਰਾਤਨ ਸਰੂਪਾਂ ਦੇ ਵਿੱਚ ਨਵੀਨ ਹੁਣ ਪਾਟੀ 66 ਲੱਗ ਗਿਆ ਪਰ ਪ੍ਰਾਤਨ ਸਰੂਪਾਂ ਦੇ ਵਿੱਚ ਜਿਆਦਾ ਜਿਹੜਾ ਪਾਠ ਹੈ ਫਾਟੀ ਹੈ ਸੰਪਰਦਾ ਦੇ ਵਿੱਚ ਵੀ ਫਾਟੀ ਪਾਠ ਫਫੇ ਦੇ ਨਾਲ ਮੁੱਖ ਸ਼ੁੱਧ ਮੰਨਿਆ ਜਾਂਦਾ ਜੇਨ ਕੀ ਚੀਰੀ ਦਰਗਹ ਫਾਟੀ ਤਿਨਾ ਮਰਣਾ ਭਾਈ ਇੱਕ ਹਿੰਦਵਾਣੀ ਅਵਰ ਤੁਰਕਾਣੀ ਪਟਿਆਣੀ ਠਕੁਰਾਣੀ ਇਕਨਾ ਪੇਰਣ ਸਿਰ ਖੁਰ ਪੱਟੀ ਇਕਨਾ ਵਾਸ ਮਸਾਣੀ ਇਕਨਾ ਇਥੇ ਯਮਕ ਪੇਰਣ ਸਿਰ ਖੁਰ ਪੱਟੀ ਸਿਰ ਖੁਰ ਇਕੱਠਾ ਨਹੀਂ ਕਹਿ ਦੇਣਾ ਪੇਰਣ ਸਿਰ ਨਹੀਂ ਕਹਿ ਦੇਣਾ ਸਾਰੇ ਪਦ ਵੱਖਰੇ ਪੇਰਣ ਸਿਰ ਖੁਰ ਪੱਟੀ ਇਕਨਾ ਵਾਸ ਮਸਾਣੀ ਜੇਨ ਕੇ ਬੰਕੇ ਘਰੀ ਨਾ ਆਇਆ ਤੇਨ ਕਿਉ ਰੈਣ ਵਿਹਾਣੀ ਆਪੇ ਕਰੇ ਕਰਾਏ ਕਰਤਾ ਕਿਸ ਨੂੰ ਆਖ ਸੁਣਾਈਐ ਦੁਖ ਸੁਖ ਤੇਰਾ ਭਾਣ ਹੋਵੇ ਕਿਸ ਥੈ ਜਾਏ ਕਿਸ ਥੈ ਜਾਏ ਰੂ ਆਈਐ ਇਹ ਕਿਸ ਥੈ ਜਾਏ ਇਕੱਠਾ ਨਹੀਂ ਕਹਿ ਦੇਣਾ ਕਿਸ ਥੈ ਜਾਏ ਨਹੀਂ ਕਹਿ ਦੇਣਾ ਕਿਸ ਥੈ ਜਾਏ ਰੂ ਆਈਐ ਵੀ ਪਾਠ ਇਕੱਠਾ ਹੀ ਕਹਿਣਾ ਪ੍ਰਕਮੀ ਹੁਕਮ ਚਲਾਏ ਵਿਗਸੈ ਨਾਨਕ ਲਿਖਿਆ ਪਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ